ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦੇ ਸ਼ਹਿਰ ਮਾਲੇਰਕੋਟਲਾ ਵਿੱਚ ਹੈਦਰ ਸ਼ੇਖ ਦੀ ਜਗ੍ਹਾ, ਜੋ ਕਿ ਬਹੁਤ ਮਸ਼ਹੂਰ ਹੈ। ਪੰਜਾਬ ਤੋਂ ਬਾਹਰੋਂ ਵੀ ਲੋਕ ਇੱਥੇ ਮੱਥਾ ਟੇਕਣ ਲਈ ਆਉਂਦੇ ਨੇਗੇ। ਲਾਲਾਂ ਵਾਲਾ ਪੀਰ ਵੀ ਕਹਿੰਦੇ ਨੇ, ਹੈਦਰ ਸ਼ੇਖ ਦੀ ਜਗ੍ਹਾ ਵੀ ਕਹਿੰਦੇ ਨੇ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆਗੇ। ਜਦੋਂ ਇੱਥੇ ਚੌਂਕੀ ਹੁੰਦੀ ਹੈਗੀ, ਉਦੋਂ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਨਜਾਇਜ਼। ਇੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨੀ ਨਜਾਇਜ਼ ਭੀੜ ਹੁੰਦੀ ਹੈ ਇਹ 'ਚ। ਇਹਦੇ ਸਾਹਮਣੇ ਜਿਹੜਾ ਰਾਹ ਆਉਂਦਾ, ਉਹ ਜਦੋਂ ਇੱਥੇ ਚੌਂਕੀ ਹੁੰਦੀ ਆ, ਉਹ ਐਗਜ਼ਿਟ ਹੁੰਦਾ ਗਾ, ਅਤੇ ਹੁਣ ਜਿੱਧਰੋਂ ਆਪਾਂ ਆ ਰਹੇ ਆਂਗੇ, ਇਹ ਐਂਟਰੀ ਗੇਟ ਹੈ। ਇੱਥੇ ਆਹ ਜਗ੍ਹਾ ਬਣੀ ਵੀ ਆ, ਇੱਥੇ ਲੋਕ ਬੈਠ ਕੇ ਚੌਂਕੀ ਵੀ ਭਰਦੇ ਨੇਗੇ। ਆਹ ਐਂਟਰੀ ਗੇਟ ਬਣੇ ਹੋਏ ਨੇ। ਜਦੋਂ ਭੀੜ ਹੁੰਦੀ ਆ, ਫਿਰ ਇਹਨਾਂ ਗੇਟਾਂ ਰਾਹੀਂ ਹੈਂਡਲ ਕੀਤਾ ਜਾਂਦਾ ਭੀੜ ਨੂੰ। ਆਹ ਸਾਰੇ ਐਂਟਰੀ ਗੇਟ ਘੁੰਮ ਕੇ, ਜਦੋਂ ਚੌਂਕੀ ਹੁੰਦੀ ਆ, ਘੁੰਮ ਕੇ ਸਾਰੇ ਐਂਟਰੀ ਗੇਟ ਘੁੰਮਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਬੰਦਾ ਆਹ ਲਾਈਨ 'ਚ ਆਉਂਦਾ ਗਾ। ਅਤੇ ਉੱਪਰ ਪੱਖੇ ਬੜੇ ਬੜੇ ਲੱਗੇ ਹੁੰਦੇ ਨੇ ਤਾਂ ਕਿ ਲੋਕਾਂ ਨੂੰ ਗਰਮੀ ਨਾ ਫੀਲ ਹੋਵੇ। ਅੱਜ ਤੁਹਾਨੂੰ ਦਿਖਾਉਣੇ ਆਗੇ, ਅੰਦਰੋਂ ਤੁਹਾਨੂੰ ਦਰਸ਼ਨ ਕਰਾਉਣੇ ਆਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਆਂਗੇ ਜਮਾ ਐਂਟਰੀ ਗੇਟ ਤੇ, ਠੀਕ ਹੈ। ਹੁਣ ਆਪਾਂ ਅੰਦਰ ਜਾਂਦੇ ਆਂਗੇ, ਇੱਕ ਮਿੰਟ ਵੇਟ ਕਰਿਓ। ਲਓ ਜੀ, ਹੁਣ ਆਪਾਂ ਅੰਦਰ ਐਂਟਰ ਕਰਨ ਜਾ ਰਹੇ ਆਂਗੇ। ਐਂਟਰੀ ਗੇਟ ਆ ਗਿਆ। ਲਓ ਜੀ, ਐਂਟਰੀ ਗੇਟ। ਲਓ ਜੀ, ਇਹ ਉਹ ਜਗ੍ਹਾ ਗੀ ਬਾਬੇ ਦੀ ਜਿੱਥੇ ਮੱਥਾ ਟੇਕਦਾ ਹੈਗਾ। ਅੱਜ ਤੁਹਾਨੂੰ ਸਾਰਾ ਕਿਤੇ ਘੁੰਮ ਕੇ ਦਿਖਾਉਣੇ ਆਂਗੇ। ਵੀਰਵਾਰ ਨੂੰ ਇੱਥੇ ਆਮ ਡੇਲੀ ਹਰੇਕ ਵੀਰਵਾਰ ਨੂੰ ਕਾਫੀ ਲੋਕ ਆਉਂਦੇ ਨੇਗੇ। ਅੱਜ ਦਿਨ ਸੰਡੇ ਹੋਣ ਕਰਕੇ ਇੱਥੇ ਭੀੜ ਘੱਟ ਹੈਗੀ, ਨਾ ਵਾਂਗੂ ਹੈਗੀ। ਲੋ, ਇਹ ਸਾਰੀ ਜਗ੍ਹਾ ਵੀ।
ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ। ਇੱਥੇ ਚਾਦਰ ਚੜ੍ਹਦੀ ਆ। ਲੋ ਦੋਸਤੋ, ਇਸ ਤੋਂ ਬਾਅਦ ਇੱਥੋਂ ਜਿਹੜਾ ਆਪਣਾ ਬਾਹਰ ਐਂਟਰੀ ਗੇਟ ਹੈ, ਐਗਜ਼ਿਟ ਗੇਟ ਸੌਰੀ, ਉਹ ਵੀ ਤੁਹਾਨੂੰ ਦਿਖਾਉਣੇ ਆ ਵੀ ਐਗਜ਼ਿਟ ਕਿੱਧਰ ਦੀ ਹੁੰਦੇ ਨੇਗੇ। ਤੁਸੀਂ ਬਣੇ ਰਹੋ SINGLE JOURNEY (A MISSION) channel ਨਾਲ। ਇਹ ਐਗਜ਼ਿਟ ਐਗਜ਼ਿਟ ਹੋਣ ਤੋਂ ਬਾਅਦ ਫਿਰ ਇੱਧਰ ਦੀ ਐਗਜ਼ਿਟ ਗੇਟ ਹੈਗਾ।
ਛੇੜਖਾਨੀਆਂ ਕਰਨ ਤੋਂ ਨਹੀਂ ਹਟਦਾ ਸਾਲਾ।
ਦੇਖੋ ਤੁਹਾਨੂੰ ਦਿਖਾਉਣਾ, ਜਿਵੇਂ ਇਹ ਮੇਨ ਗੇਟ ਆ ਗਿਆ ਸੀਗਾ, ਆ ਐਗਜ਼ਿਟ ਗੇਟ ਆ ਗਿਆ। ਉਸ ਤੋਂ ਬਾਅਦ ਫਿਰ ਇੱਥੋਂ ਐਗਜ਼ਿਟ ਗੇਟ ਆ ਗਿਆ, ਜਿਹੜਾ ਕਿ ਉੱਥੇ ਹੀ ਜਾ ਰਹੂਗਾ ਜਿੱਥੇ ਆਪਾਂ ਐਂਟਰ ਹੋਏ ਸੀਗੇ, ਜਿੱਥੇ ਤੁਹਾਨੂੰ ਦਿਖਾਇਆ ਸੀਗਾ ਵੀ ਆਪਾਂ ਭੀੜ ਨੂੰ ਹੈਂਡਲ ਕੀਤਾ ਜਾਂਦਾ ਹੈਗਾ, ਉੱਥੇ ਆਪਾਂ ਜਾ ਰਹਾਂਗੇ। ਆ ਦੇਖੋ, ਲਓ ਬੇਟਾ, ਹੁਣ ਮੂੰਹ ਕਿਉਂ ਛੁਪਾ ਰਹੇ ਹੋ?
ਅੰਕਲ ਦੇ ਦੋ।
ਆ ਲਓ ਜੀ,
ਅੰਕਲ।
ਇਹ ਉਹੀ ਜਗ੍ਹਾ ਆ ਗਈ ਜਿੱਥੋਂ ਆਪਾਂ ਐਂਟਰ ਹੋਏ ਸੀਗੇ, ਉਹ ਸਾਹਮਣੇ। ਆ ਲਓ ਜੀ, ਇਹ ਸਾਹਮਣੇ ਇਹ ਗੇਟ ਆ ਗਿਆ। ਲਓ ਦੋਸਤੋ, ਅੱਜ ਤੁਹਾਨੂੰ ਹੈਦਰ ਸ਼ੇਖ ਤੇ ਦਰਸ਼ਨ ਕਰਾ ਦਿੱਤੇ, ਜਿੱਥੇ ਕਿ ਦੱਸਿਆ ਸੀ ਪਹਿਲਾਂ ਵੀ ਵੀ ਬਹੁਤ ਭੀੜ ਹੁੰਦੀ ਆ ਜਦੋਂ ਇੱਥੇ ਜੇਠ ਦੀ ਚੌਂਕੀ ਹੁੰਦੀ ਆ। ਓਕੇ ਦੋਸਤੋ, ਮਿਲਦੇ ਆ ਕਿਸੇ ਨੈਕਸਟ ਬਲੌਗ 'ਚ।